ਫੜੇ ਕੇ ਅੰਦਰ ਪੀਂਦੇ ਤੇ ਪਰਚਾ ਨਾਲ ਤੁਹਾਡੇ ਤੇ ਹੋਗਾ, ਫਿਰ ਤਾਂ ਆਖਣਾ ਹਟ ਨਜਾਇਜ਼ ਹੋ।
ਆਹੋ।
ਕੱਢੋ ਇਹਨਾਂ ਨੂੰ ਬਾਹਰ।
ਨਹੀਂ ਨਹੀਂ, ਇਹ ਕਾਰਵਾਈ ਸਾਵੀਂ ਹੋਣੀ ਜੇ ਤੁਹਾਡੇ ਤੇ ਵੀ ਨਾਲ ਹੀ।
ਨਹੀਂ ਨਹੀਂ, ਕੱਢੋ ਕੱਢੋ ਇਹਨਾਂ ਨੂੰ ਬਾਹਰ।
ਇੱਕ ਬੰਨੇ ਤੁਸੀਂ ਫੋਨ ਕਰ ਕਰ ਆਂਦੇ ਵੀ ਭਾਜੀ ਸਾਡੇ ਮਹੱਲੇ ਬੜਾ ਗੰਦਾ ਸਾਡਾ ਮੱਕਾ ਉਹ
ਤੇ ਜਿੱਥੇ ਮੌਕੇ ਤੇ ਫੜੇ ਗਏ ਨਾਲ ਸਾਵੀਂ ਜਾਣੇ ਤੁਸੀਂ ਆਖੇ ਲੱਗ
ਆਪ ਆਪ ਜਦੋਂ ਤੁਸੀਂ ਆਪ ਜੇ ਫਸੋਗੇ ਫਿਰ
ਆਪ ਵੀ ਫੋਨ ਫੋਨ ਕਰਦੇ ਬਹੁਤ ਦੇਰ ਦਾ।
ਮੌਤੋਂ ਨਹੀਂ ਆਉਣਾ, ਕਟਾਈ ਕਰਨ ਦੇ। ਅੱਛਾ ਅੱਛਾ। ਬਾਬੇ ਦੀ ਕੁੜੀ ਬਰਾ ਦੀ ਸਵੇਰੇ
ਨਾ ਵੜਨ ਦੋ, ਨਾ ਵੜਨ ਦੋ।
ਗੱਲ ਨਾ ਕਰੋ ਤੁਸੀਂ।
ਆ ਸਵੇਰੇ ਬਰਾ ਦੀ ਦੂਜੀ ਦੂਜੀ ਕਰਤੀ
ਓਏ ਇੱਕ ਦੋ ਵਾਰੀ ਗੁੱਸਾ ਕਰਨਾ ਸਾਰਿਆਂ ਨੇ ਹੀ।
ਕੀ ਗੁੱਸਾ ਕਰੇਗੀ ਉਹ ਮੁੰਡੇ ਤੇ ਕਰਦੀ ਰਵੇ ਗੁੱਸਾ।
ਉਹ ਇੱਕ ਅੱਧੀ ਵਾਰੀ ਗੁੱਸਾ ਹੋਣਾ, ਪਰ ਇਹ ਵੀ ਤੁਸੀਂ ਸੌਖੇ ਹੋ ਜਾਓਗੇ।
ਚੰਗਾ ਭਲਾ ਮੁੰਡਾ ਇਹਦੀ ਗੰਦੇ ਬੰਦੇ ਨੂੰ ਘਰ ਨਹੀਂ ਵੜੀਦਾ ਹੁੰਦਾ।
ਉਹ ਆਂਦਾ ਸੀ, ਆਂਦਾ ਮੈਂ ਨਹੀਂ ਵੜਦਾ ਤੇ ਆਂਦੀ ਤੂੰ ਬੇਇੱਜ਼ਤੀ ਕਰਾ ਕੇ ਆਇਆ ਤੂੰ ਉਹਦੇ ਕੋਲ।
ਹਾਂ,
ਜੇ ਕੋਈ ਵੇਖ ਤਾਂ ਡਾਂਗ ਫਿਰ ਸਾਨੂੰ ਫੋਨ ਕਰ, ਉੱਥੇ ਆਵਾਂਗੇ।
ਤੇ ਸ਼ਕਲ ਚੰਗਾ ਕਹਿੰਦੀ ਯਾਰ ਉਹਦੀ ਹੋਰ ਕਰੋ।
ਹਾਂ।
ਜਿਹੜਾ ਬੰਦਾ ਮਾੜਾ ਬੰਦਾ ਮਾੜੇ ਬੰਦੇ ਸਾਨੂੰ ਭਰੋ, ਤੁਸੀਂ ਵੀ ਗਲਤ ਹੋ ਜਾਓਗੇ।
ਜਦੋਂ ਫਿਰ ਘਰ ਦੇ ਤੇ ਗੁੱਸਾ ਕਰਦੇ ਫਿਰ ਤੂੰ ਕਿਉਂ ਗੁੱਸਾ ਕਰ?
ਆਓ ਫਿਰ, ਆਓ।
ਚਲੋ।
ਅਨਲ ਆ ਕੇ।
ਨਹੀਂ ਨਹੀਂ ਤੁਸੀਂ।
ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Fastway Sandesh। ਅੱਜ ਅਸੀਂ ਪਹੁੰਚੇ ਹਾਂ ਇੱਕ ਵਾਰ ਤੋਂ ਫਿਰ ਪਿੰਡ ਡਾਲੇ ਚੱਕ ਦੇ ਵਿੱਚ, ਜਿੱਥੇ ਕਿ ਅੱਜ ਪਿੰਡ ਦੀ ਪੰਚਾਇਤ ਨੇ ਇੱਕ ਫੈਸਲਾ ਲਿਆ ਹੈ ਕਿ ਜਿੱਥੇ ਕਿ ਅੱਜ ਪਿੰਡ ਦੇ ਵਿੱਚ ਪੋਸਟਰ ਲਗਾਏ ਗਏ ਨੇ ਚੇਤਾਵਨੀ ਦੇ ਕਿ ਪਿੰਡ ਦੇ ਵਿੱਚ ਜੋ ਆ ਨਸ਼ੇ ਨੂੰ ਬਿਲਕੁਲ ਹੀ ਬੰਦ ਕੀਤਾ ਜਾਵੇ। ਸਾਡੇ ਨਾਲ ਸਰਪੰਚ ਗੁਰਪ੍ਰੀਤ ਸਿੰਘ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਤੁਹਾਡਾ।
ਅੱਛਾ ਸਰ, ਜਿਹੜਾ ਅੱਜ ਪਿੰਡ ਦੇ ਵਿੱਚ ਉਪਰਾਲਾ ਕੀਤਾ ਆ ਕਿ ਪਿੰਡ ਦੇ ਵਿੱਚ ਪੋਸਟਰ ਲਗਾਏ ਜਾਣਗੇ, ਇਸ ਬਾਰੇ ਕੀ ਸਾਡੇ ਦਰਸ਼ਕਾਂ ਨੂੰ ਥੋੜਾ ਚਾਨਣਾ।
ਇਹ ਜੀ ਜਿਹੜਾ ਪੋਸਟਰਾਂ ਦਾ ਮਸਲਾ ਕਿ ਜਿੱਦਾਂ ਆਪਾਂ ਇਕੱਤਰਤਾ ਕੀਤੀ ਸੀ ਉਦੋਂ ਇਹ ਮਤਾ ਪਾਸ ਹੋਇਆ ਸੀਗਾ ਕਿ ਆਪਾਂ ਨਗਰ ਦੇ ਵਿੱਚ ਇੱਕ ਵਾਰੀ ਪੋਸਟਰ ਲਾ ਸਾਰਿਆਂ ਨੂੰ ਵਾਰਨਿੰਗ ਕਰੀਏ, ਅਪੀਲ ਵੀ ਕਰੀਏ, ਕਿਉਂਕਿ ਜਿਹੜਾ ਵੀ ਕੋਈ ਭੈਣ ਭਰਾ ਇਹ ਮਾੜਾ ਕੰਮ ਕਰਦਾ ਹੈ ਉਹਨੂੰ ਹੱਥ ਜੋੜ ਕੇ ਸਾਡੀ ਬੇਨਤੀ ਵੀ ਆ, ਅਪੀਲ ਵੀ ਆ, ਤੇ ਨਾਲ ਨਾਲ ਸਾਡੀ ਚੇਤਾਵਨੀ ਆ ਵੀ ਜਿਹੜਾ ਕੋਈ ਬਾਹਰੋਂ ਅਨਸਰ ਆ ਕੇ ਮਾੜਾ ਕਰਮ ਸਾਡੇ ਪਿੰਡ ਕਰੇਗਾ ਜਾਂ ਕੋਈ ਨਸ਼ਾ ਪੱਤੇ ਦਾ ਧੰਦਾ ਕਰੇਗਾ ਤੇ ਉਸ ਦੇ ਖਿਲਾਫ ਜਿਹੜਾ ਸਾਰਾ ਨਗਰ ਇਕਮੁੱਠ ਆ।
ਜੀ। ਜੀ ਜੀ। ਜੀ ਜੀ। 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 ਜੀ।
ਅੱਜ ਸਿਰਫ ਮੈਸੇਜ ਦੇਣ ਵਾਸਤੇ ਆਪਾਂ ਜਿਹੜੇ ਇਸ਼ਤਿਹਾਰ ਆ ਉਹ ਲਗਾਏ ਗਏ ਨੇ ਵੀ ਜਿਹੜਾ ਵੀ ਕੋਈ ਮਾੜਾ ਅਨਸਰ ਮਾੜੇ ਕਰਮ ਕਰਦਾ ਹੈ, ਨਸ਼ਾ ਪੱਤਾ ਵੇਚਦਾ ਪਿੰਡ ਦੇ, ਜਾਂ ਕੋਈ ਪਿੰਡ ਦਾ ਜਾਂ ਕੋਈ ਬਾਹਰ ਦਾ ਹੈ, ਉਹ ਆਪਣੇ ਇਹਨਾਂ ਕੰਮਾਂ ਤੋਂ ਬਾਜ਼ ਆਵੇ ਤੇ ਸਮੁੱਚੀ ਨਗਰ ਤੇ ਸਮੁੱਚੀ ਪੰਚਾਇਤ ਜਿਹੜੀ ਆ ਉਹ ਨਗਰ ਦੇ ਵਿੱਚ ਇਸ ਸੰਦੇਸ਼ ਦੇਣ ਵਾਸਤੇ ਅੱਜ ਇਸ਼ਤਿਹਾਰ ਲਾ ਰਹੀ ਹੈ।
ਜੀ। ਜੀ। ਤੇ ਭਾਜੀ, ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਆ ਕਿ ਪਿੰਡ ਦੇ ਵਿੱਚ ਜੋ ਆ ਕੇ ਇੱਕ ਪੁਲਿਸ ਨੂੰ ਗੇੜਾ ਰੱਖਣਾ ਚਾਹੀਦਾ ਡੇਲੀ, ਇੱਕ ਵਾਰੀ ਜਾਂ ਦੋ ਵਾਰੀ ਗੇੜਾ ਰੱਖੇ ਤਾਂ ਜੋ ਕਿ ਜਿਹੜੇ ਮ- ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਨੱਥ ਪੈ ਸਕੇ?
ਬਿਲਕੁਲ ਜੀ, ਜਿਹੜੀ ਪ੍ਰਸ਼ਾਸਨ ਦੀ ਗੱਲ ਆ, ਪ੍ਰਸ਼ਾਸਨ ਦਾ ਗੇੜੇ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ, ਕਿਉਂਕਿ ਪ੍ਰਸ਼ਾਸਨ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਇਹਨਾਂ ਨੂੰ ਡਰ ਭੈ ਦੇ ਨਾਲ ਜਿਹੜਾ ਇਹ ਨਸ਼ੇ ਤੋਂ ਹਟ ਸਕਦੇ ਨੇ।
ਜੀ।
ਬਾਕੀ ਨਗਰ ਦੇ ਇਹਨਾਂ ਦੀ ਹੈਲਪ ਕਰ ਸਕਦਾ ਵਾ, ਠੀਕ ਹੈ ਜੀ।
ਜੀ।
ਨਗਰ ਇੱਕ ਮੁੱਠ ਆ, ਪੰਚਾਇਤ ਇਹਨਾਂ ਦੇ ਨਾਲ ਆ।
ਜੀ।
ਪ੍ਰਸ਼ਾਸਨ ਤੋਂ ਫਿਰ ਦੁਬਾਰਾ ਅਪੀਲ ਕਰਦੇ ਆ, ਕਿਉਂਕਿ ਜਿਹੜਾ ਪਿਛਲੀ ਇਕੱਤਰਤਾ ਕੀਤੀ ਉਸ ਤੋਂ ਬਾਅਦ ਥੋੜ੍ਹੀ ਜਿਹੀ ਹਿਲਜੁਲ ਹੋਈ ਆ।
ਜੀ।
ਪ੍ਰਸ਼ਾਸਨ ਨੇ ਆਪ ਆਣ ਕੇ ਜਿਹੜੇ ਆ ਪਿੰਡ ਦੇ ਵਿੱਚ ਜਿਹੜੇ ਦੋ ਚਾਰ ਗੇੜੇ ਲਾਏ, ਉਹਨਾਂ ਨਾਲ ਬਹੁਤ ਜ਼ਿਆਦਾ ਸਾਡੇ ਪਿੰਡ ਨੂੰ ਫਰਕ ਪਿਆ ਹੈ। ਤੇ ਸਮੁੱਚੇ ਨਗਰ ਨੇ ਗੱਲ ਕਹੀ ਆਣ ਕੇ ਵੀ ਸਾਡੇ ਨਗਰ ਦੇ ਤਕਰੀਬਨ ਅੱਧੇ ਵੱਧ ਨਸ਼ਾ ਜਿਹੜਾ ਖਤਮ ਹੋ ਚੁੱਕਾ ਵਾ।
ਜੀ। ਜੀ।
ਅਸੀਂ ਇਹੋ ਬੇਨਤੀ ਕਰਦੇ ਹਾਂ ਵੀ ਜਿਹੜਾ ਅੱਧਾ ਵੀ ਰਹਿ ਗਿਆ ਵਾ ਉਹ ਵੀ ਪ੍ਰਸ਼ਾਸਨ ਸਾਡਾ ਸਾਥ ਦੇਵੇ, ਨਗਰ ਸਾਰਾ ਨਾਲ ਆ ਤੇ ਇਹ ਨਸ਼ੇ ਦੇ ਕੋਹੜ ਨੂੰ ਆਪਾਂ ਆਪਣੇ ਪਿੰਡੋਂ ਕੱਢ ਸਕੀਏ ਤੇ ਆਉਣ ਵਾਲੀ ਜਵਾਨੀ ਜਿਹੜੀ ਉਹਨੂੰ ਆਪਾਂ ਬਚਾ ਸਕੀਏ।
ਠੀਕ ਹੈ। ਅੱਛਾ ਜੀ, ਇੰਸਪੈਕਟਰ ਦਲਜੀਤ ਸਿੰਘ ਜੀ ਹੁਣਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਸਰ, ਕੀ ਨਾਲ ਲੈਂਦੇ, ਤੁਸੀਂ ਕਾਫੀ ਸਮੇਂ ਤੋਂ ਪੰਜਾਬ ਪੁਲਿਸ ਦੇ ਵਿੱਚ ਵੀ ਰਹੇ ਆ ਤੇ ਨਸ਼ੇ ਦੇ ਵਿੱਚ ਜਿਹੜਾ ਨਸ਼ੇ ਦਾ ਕੋਹੜ ਪਿੰਡ ਦੇ ਵਿੱਚ ਵੜ ਚੁੱਕਿਆ ਆ, ਇਸ ਬਾਰੇ ਕੀ ਕਹਿਣਾ ਚਾਹੋਗੇ? ਅੱਜ ਪਿੰਡ ਦੇ ਵਿੱਚ ਗਲੀਆਂ 'ਚ ਪੋਸਟਰ ਲਾਉਣ ਦੀ ਲੋ- ਲੋੜ ਪੈ ਗਈ ਤੁਹਾਨੂੰ ਕਿ ਹਾਂ ਕਿ ਪਿੰਡ 'ਚ ਇੰਨਾ ਨਸ਼ਾ ਕਿਉਂ ਵੱਧ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਗੱਲ ਇਹ ਹੈ ਵੀ ਜਿਹੜਾ ਨਸ਼ੇ ਦੀ ਗੱਲ ਆਪਾਂ ਕੀਤੀ ਤੁਹਾਂ, ਨਸ਼ੇ ਦਾ ਬੜਾ ਵਧੀਆ ਸਵਾਲ ਹੈ। ਇਹ ਨਸ਼ਾ ਹੁਣ ਨਹੀਂ, ਇਹ ਅੱਜ ਤੋਂ ਦਸ ਸਾਲ ਜਾਂ ਬਾਰਾਂ ਪੰਦਰਾਂ ਸਾਲ ਪਹਿ- ਕਹਿ ਲਈਏ ਪਹਿਲਾਂ ਤੋਂ ਨਸ਼ਾ ਚੱਲ ਰਿਹਾ ਡਾਲੇ ਚੱਕ ਦੇ ਵਿੱਚ।
ਜੀ।
ਬਹੁਤ ਜ਼ਿਆਦਾ ਜਿਹੜੀ ਪਿਛਲੀ ਸਰਕਾਰ ਲੰਘੀ ਹੈ, ਉਹਦੇ ਵਿੱਚ ਤੇ ਬਹੁਤ ਜ਼ਿਆਦਾ ਨਸ਼ਾ ਵੱਧ ਗਿਆ।
ਜੀ।
ਤੇ ਹੁਣ ਆਪਾਂ ਸਾਰੇ ਪਿੰਡ ਦੀ ਇਕੱਠ ਕੀਤਾ ਸੀ। ਪਿੰਡ ਦੀ ਜਿਹੜੀ ਬੇਨਤੀ ਸੀ ਵੀ ਇਹਦੇ ਉੱਤੇ ਇਹ ਕੁਛ ਨਾ ਕੁਛ ਉਪਰਾਲਾ ਅ, ਜਿਹੜੀ ਨਵੀਂ ਬਣੀ ਹੈ ਪੰਚਾਇਤ ਕੁਛ ਨਾ ਕੁਛ ਕਰੇ।
ਜੀ।
ਤੇ ਪਿੰਡ ਦੀ ਮੰਗ ਨੂੰ ਵੇਖਦੇ ਹੋਏ ਅਸੀਂ ਪਿੰਡ ਦਾ ਸਾਰਾ ਇਕੱਠ ਕੀਤਾ।
ਜੀ।
ਤੇ ਪਿੰਡ ਵਾਲਿਆਂ ਨੇ ਕਿਹਾ ਵੀ ਇਹਦੇ ਤੇ ਕੁਛ ਨਾ ਕੁਛ ਤੁਸੀਂ ਪੰਚਾਇਤ ਤੇ ਕੁਛ ਨਾ ਕਰੋ, ਕੁਛ ਨਾ ਕੁਛ। ਉਹ ਦਿਨ ਮਤਾ ਪਾਸ ਹੋਇਆ ਸੀ, ਵਿੱਚ ਸਾਡੇ ਸਾਬਕਾ ਸਰਪੰਚ ਨੇ ਮੁਖਤਿਆਰ ਸਿੰਘ ਜੀ, ਉਹਨਾਂ ਨੇ ਆਖਿਆ ਸੀ ਵੀ ਇੱਕ ਅ, ਆਪਾਂ ਜਿਹੜਾ ਆ ਗੇੜੀ ਲਾਉਣੀ ਆ ਜਾਂ ਪਿੰਡ ਦੇ ਵਿੱਚ ਰੱਖਣਾ ਵਾ ਗੇੜਾ, ਉਹ ਤੇ ਹੈ ਹੀ ਆ, ਜਿਹੜੇ ਥੋੜ੍ਹੇ ਬਹੁਤੇ ਪੋਸਟਰ ਲਾਏ ਜਾਣ।
ਜੀ। ਜੀ।
ਤੇ ਉਹ ਅੱਜ ਅਸੀਂ ਪੋਸਟਰ ਜਿਹੜੇ ਸਾਰੇ ਪਿੰਡ ਦੇ ਵਿੱਚ ਲਾਤੇ ਆ।
ਜੀ।
ਤੇ ਜਿਹੜਾ ਉਹ ਜਿਹੜੀ ਉਹ ਪਹਿਲਾਂ ਇਕੱਠ ਕੀਤਾ ਉਹਦੇ ਨਾਲ ਕਾਫੀ ਫਰਕ ਸਾਨੂੰ ਅ, ਵੇਖਣ ਚ ਆਇਆ ਵੀ ਕਾਫੀ ਫਰਕ ਪਿਆ ਵਾ।
ਜੀ।
ਤੇ ਹੁਣ ਇਹ ਵੀ ਲਾਏ ਆ, ਚੇਤਾਵਨੀ ਦੇਤੀ ਆ।
ਜੀ।
ਬਾਕੀ ਪ੍ਰਸ਼ਾਸਨ ਨੂੰ ਵੀ ਮੰਗ ਕੀਤੀ ਆ ਵੀ ਤੁਸੀਂ ਇੱਥੇ ਗੇੜਾ ਗੂੜਾ ਰੱਖੋ। ਬਾਕੀ ਕੁਛ ਅ- ਡਿਪਟੀ ਸਾਹਿਬ ਵੀ ਨਾਲ ਵੀ ਗੱਲ ਹੋਈ ਸੀ ਤੇ ਉਹਨਾਂ ਵੀ ਚੰਗਾ ਗੇੜਾ ਇੱਥੇ ਰੱਖਿਆ ਵਾ, ਕਾਫੀ ਫਰਕ ਪਿਆ ਉਹਦੇ ਨਾਲ।
ਜੀ।
ਤੇ ਫਿਰ ਆਪਾਂ ਪ੍ਰਸ਼ਾਸਨ ਕੋਲ ਬੇਨਤੀ ਕਰਦੇ ਆ, ਥੋੜ੍ਹਾ ਗੇੜਾ ਰੱਖੋ ਡਾਲੇ ਚੱਕ 'ਚ ਵੱਧ, ਤੇ ਇਹਦੇ ਨਾਲ ਜਿੰਨਾ ਅੱਗੇ ਫਰਕ ਪਿਆ ਕੁਛ ਹੋਰ ਪਏਗਾ ਤੇ ਹੌਲੀ ਹੌਲੀ ਹੋ ਸਕਦਾ ਤੇ ਪ੍ਰਮਾਤਮਾ ਕਿਰਪਾ ਕਰੇ ਤੇ ਬੰਦ ਹੀ ਹੋ ਜੇ ਤੇ ਜਿਹੜੀ ਆਉਣ ਵਾਲੀ ਜਨਰੇਸ਼ਨ ਆ ਉਹਦਾ ਬਚਾਅ ਹੋ ਸਕੇ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਜੀ, ਆਪਾਂ ਮੁਖਤਿਆਰ ਸਿੰਘ ਸਰਪੰਚ ਸਾਹਿਬ ਹੋਣਾ ਨਾਲ ਗੱਲਬਾਤ ਕਰਨੀ ਚਾਹਾਂਗੇ। ਸਰ, ਅੱਗੇ ਆ ਜਾਓ ਥੋੜਾ। ਹਾਂਜੀ ਸਰ, ਜੋ ਅੱਜ ਪੰਚਾਇਤ ਵੱਲੋਂ ਫੈਸਲਾ ਲਿਆ ਗਿਆ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਅਸੀਂ ਕਹਿਣਾ ਚਾਹੁੰਦੇ ਹਾਂ ਕਿ ਜੋ ਪੰਚਾਇਤ ਨੇ ਫੈਸਲਾ ਪਿੰਡ ਦੀ ਗੱਲ ਸਾਰੀ ਸੁਣ ਕੇ ਲਿਆ,
ਜੀ।
ਸ਼ਲਾਘਾਯੋਗ ਪੰਚਾਇਤ ਆ
ਜੀ।
ਜਿਹਨੇ ਸਾਰੇ ਪਿੰਡ ਦੀ ਆਵਾਜ਼ ਨੂੰ ਉਠਾਇਆ ਤੇ ਪਿੰਡ ਦੀ ਨੌਜਵਾਨੀ ਨੂੰ ਬਚਾਉਣ ਦਾ ਜਿਹੜਾ ਯਤਨ ਕੀਤਾ। ਇਹਦੇ ਨਾਲ ਪੰਚਾਇਤ ਦੇ ਸਾਰਾ ਨਗਰ ਜਿਹੜਾ ਉਹ ਸਹਿਮਤ ਆ ਤੇ ਰਹੇਗਾ ਵੀ ਸਹਿਮਤ। ਜਿੱਥੇ ਪੰਚਾਇਤ ਨੂੰ ਨਗਰ ਦੀ ਲੋੜ ਆ, ਨਗਰ ਸਾਰਾ ਪੰਚਾਇਤ ਦੇ ਨਾਲ ਆ।
ਜੀ।
ਤੇ ਪੰਚਾਇਤ ਨੇ ਪਿੰਡ ਨੂੰ ਵਿਸ਼ਵਾਸ ਦਵਾਇਆ ਵੀ ਜਿੱਥੇ ਤੁਹਾਨੂੰ ਲੋੜ ਆ ਅਸੀਂ ਤੁਹਾਡੇ ਨਾਲ ਆ।
ਜੀ।
ਦੂਸਰੀ ਗੱਲ, ਇਹਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ ਰਹੀ। ਇਸ ਨਸ਼ੇ ਦੇ ਵਿਰੁੱਧ ਕਾਂਗਰਸੀ ਵੀ ਸਹਿਮਤ ਆ ਪਾਰਟੀ। ਤੇ ਮੈਂ ਆਪਣੀ ਅਕਾਲੀ ਸਰਕਾਰ ਵੱਲੋਂ ਜ਼ਿੰਮੇਵਾਰ ਸਮਝਦਾ ਪੰਚਾਇਤ ਨੂੰ। ਇਸ ਵੇਲੇ ਸਹਿਮਤੀਆਂ ਅਕਾਲੀ ਪਾਰਟੀ ਵੱਲੋਂ ਵੀ, ਕਾਂਗਰਸੀ ਵੀ, ਜੋ ਵੀ ਪਾਰਟੀ ਹੈ ਸਾਰੀ ਇੱਕ ਮੁੱਠ ਹੋ ਕੇ ਤੇ ਸਾਥ ਦੇ ਰਹੀ ਆ।
ਜੀ।
ਆਸ ਆ ਕਿ ਨੌਜਵਾਨ ਆਪ ਹੀ ਇਸ ਗੱਲ ਤੋਂ ਬਾਜ਼ ਆ ਜਾਣਗੇ ਤੇ ਜਵਾਨੀ ਜਿਹੜੀ ਆ ਉਹ ਚੰਗੀ ਹੰਢਾਉਣਗੇ ਤੇ ਮਾਂ ਪਿਓ ਨੂੰ ਵੀ ਸੁੱਖ ਮਿਲੇਗਾ। ਮਾਂ ਪਿਓ ਜਿਹੜਾ ਅੱਜ ਕੱਲ੍ਹ ਜਿਹੜਾ ਬੱਚਾ ਨਸ਼ਾ ਕਰ ਰਿਹਾ, ਉਹਦਾ ਮਾਂ ਪਿਓ ਉਹ ਰਾਤ ਵੀ ਮਰਿਆ ਤੇ ਦਿਨੇ ਵੀ ਮਰਿਆ, ਆਪਣੇ ਬੱਚੇ ਨੂੰ ਰਾਤ ਦੇ ਦਸ ਗਿਆਰਾਂ ਵਜੇ ਤੱਕ ਉਡੀਕਦਾ ਰਹਿੰਦਾ ਤੇ ਬੱਚਾ ਉਹਦਾ ਘਰ ਨਹੀਂ ਆਉਂਦਾ ਤੇ ਜਿਹੜਾ ਮਾਂ ਪਿਓ ਵਾ ਉਹ ਵਿਚਾਰਾ ਤਰਲੇ ਲੈਂਦਾ ਰਹਿੰਦਾ।
ਜੀ।
ਇਸ ਕਰਕੇ ਅਸੀਂ ਇਸ ਪੰਚਾਇਤ ਨੂੰ ਸ਼ਲਾਘਾ ਦਿੰਦੇ ਹਾਂ ਕਿ ਇਹਨਾਂ ਕਦਮ ਚੁੱਕਿਆ ਤੇ ਨੌਜਵਾਨ ਜਿਹੜੇ ਆ ਉਹ ਬਰਬਾਦੀ ਤੋਂ ਬਚਾਅ ਹੋ ਜਾਏਗਾ। ਬਾਕੀ ਸਾਡੀ ਬੇਨਤੀ ਸਾਰੇ ਨਗਰ ਦੀ ਇਹ ਹੈ ਵੀ ਜਿਹੜਾ ਬਾਹਰੋਂ ਕੋ ਆਉਂਦਾ ਵਾ ਨਸ਼ੇ ਵਾਸਤੇ, ਉਸ ਨੂੰ ਰੋਕਥਾਮ ਵਾਸਤੇ ਆਪਾਂ ਇਸ਼ਤਿਹਾਰ ਲਾਤੇ ਆ ਕਿ ਉਹ ਵਿਚਾਰੇ ਭਲੇ ਮਾਨਸ ਜਿਹੜੇ ਆਉਂਦੇ ਆ ਨਾ, ਅਸੀਂ ਭਲੇ ਮਾਨਸ ਹੀ ਕਹਿਣਾ, ਕੋਈ ਨਸ਼ੇ ਦੇ ਵਿੱਚ ਭਲੇ ਮਾਨਸ ਹੀ ਆ, ਕਿ ਉਹ ਆਪਣੇ ਇਸ਼ਤਿਹਾਰ ਪੜ੍ਹ ਲੈਣ ਇਸ ਨਗਰ ਨੇ ਇਹਦੇ ਬਾਰੇ ਕੀ ਉਪਰਾਲਾ ਕੀਤਾ।
ਜੀ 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 ਜੀ
ਜੇ ਉਹਨਾਂ ਨਾਲ ਕੋਈ ਕੱਲ੍ਹ ਨੂੰ ਵਧੀਕੀ ਹੁੰਦੀ ਆ ਤੇ ਉਹ ਆਪ ਹੀ ਇਸ ਗੱਲ ਨੂੰ ਸਮਝ ਲੈਣ ਤੇ ਹੋਏਗੀ ਵਧੀਕੀ ਉਹਨਾਂ ਨਾਲ।
ਜੀ
ਜੇ ਉਹ ਇਹ ਇਸ਼ਤਿਹਾਰ ਪੜ੍ਹਦਿਆਂ ਹੋਇਆਂ ਵੀ ਇਸ ਨਗਰ ਵਿੱਚ ਬਦੋ ਬਦੀ ਆਉਣ ਦਾ ਚਾਰਾ ਕਰਦੇ ਆ, ਪੰਚਾਇਤ ਤੇ ਪੂਰਾ ਨਗਰ ਜਿਹੜਾ ਉਹਨੂੰ ਸੋਧਿਆ ਪੂਰਾ ਜਾਏਗਾ।
ਠੀਕ ਹੈ। ਅੱਛਾ ਜੀ, ਹੁਣ ਆਪਾਂ ਗੁਰਪ੍ਰੀਤ ਜੀ ਤੁਹਾਡੇ ਨਾਲ ਗੱਲਬਾਤ ਕਰਨੀ ਚਾਹਾਂਗੇ ਸਰਪੰਚ ਸਾਹਿਬ, ਕਿ ਪਿੰਡਾਂ ਦੇ ਵਿੱਚ ਸਾਡੇ ਹਲਕਾ ਡੇਰਾ ਬਾਬਾ ਨਾਨਕ ਔਰ ਫਤਿਹਗੜ੍ਹ ਚੂੜੀਆਂ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵਾ। ਤੁਸੀਂ ਸਿਰਫ ਪਿੰਡ ਦੇ ਵਿੱਚੋਂ ਮੁੱਦਾ ਚੁੱਕਿਆ ਆ, ਪੂਰੇ ਦੋਵਾਂ ਹਲਕਿਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਪਹਿਲਾ ਕੰਮ ਹੀ ਤੁਹਾਡਾ ਇਹ ਰਿਹਾ ਕਿ ਹਾਂ ਕਿ ਪਹਿਲਾਂ ਪਿੰਡ ਦੇ ਵਿੱਚੋਂ ਕੋਹੜ ਕੱਢਿਆ ਜਾਏਗਾ, ਨਸ਼ਾ ਖਤਮ ਕੀਤਾ ਜਾਏਗਾ, ਬਾਕੀ ਦੇ ਕੰਮ ਬਾਅਦ 'ਚ ਕੀਤੇ ਜਾਣਗੇ। ਸਰ, ਜਿਵੇਂ ਸਾਡੇ ਪੰਚ ਸਾਹਿਬ ਚੇਅਰਮੈਨ ਪੰਜਾਬ ਸਰਦਾਰ ਬਲਬੀਰ ਸਿੰਘ ਪੰਨੂ ਜੀ, ਆਪਾਂ ਉਹਨਾਂ ਅਗਾੜੀ ਕੋਈ ਅਪੀਲ ਕਰੀਏ ਕਿ ਜਿੱਦਾਂ ਸਾਡੇ ਪਿੰਡ ਦੇ ਵਿੱਚ ਕੋਈ ਵੇਟ ਜਾਂ ਕੀ ਨਾਲੇ ਦੇ ਖੇਡਾਂ ਵਾਸਤੇ ਕੋਈ ਨਾ ਕੋਈ ਪ੍ਰੋਵਾਈਡ ਕਰਵਾ ਕੇ ਦਿੱਤਾ ਜਾਵੇ, ਨੌਜਵਾਨ ਜਿਹੜੀ ਪੀੜ੍ਹੀ ਆ ਉਹਨਾਂ ਦਾ ਨਸ਼ੇ ਵੱਲੋਂ ਧਿਆਨ ਟੁੱਟ ਕੇ ਕੁਝ ਖੇਡਾਂ ਵੱਲ ਲੱਗ ਸਕੇ, ਕੀ ਕਹਿਣਾ ਚਾਹੋਗੇ ਸਰ?
ਇਹ ਤੇ ਜੀ ਜਿਹੜੀ ਤੁਸੀਂ ਗੱਲ ਕੀਤੀ ਖੇਡਾਂ ਪ੍ਰਤੀ, ਇਹਨਾਂ ਪ੍ਰਤੀ ਸਾਡੇ ਚੇਅਰਮੈਨ ਸਾਹਿਬ ਦਾ ਪਹਿਲਾਂ ਹੀ ਬੜਾ ਵਧੀਆ ਨ- ਸੁਝਾਅ ਆ ਸਾਨੂੰ ਵੀ ਪਿੰਡਾਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਪਲੇਅਰ ਨੇ ਉਹਨੂੰ ਤਿਆਰ ਕਰੋ, ਵਧੀਆ ਗਰਾਊਂਡਾਂ ਬਣਾ ਦਿੱਤੀਆਂ ਜਾਣਗੀਆਂ, ਸਪੋਰਟਸ ਜਿਹੜੀਆਂ ਨੇ, ਔਰ ਜਿਹੜਾ ਨਸ਼ੇ ਦਾ ਖਾਤਮਾ ਕਰਕੇ ਇਹ ਕੋਹੜ ਨੂੰ ਆਪਾਂ ਗਲੋਂ ਲਾਹੁਣਾ ਚਾਹੁੰਦੇ ਹਾਂ।
ਜੀ ਜੀ ਜੀ
ਸਮੁੱਚੇ ਨਗਰ ਦਾ ਧੰਨਵਾਦ ਹੈ ਜਿਹੜਾ ਸਾਡਾ ਸਾਥ ਦੇ ਰਿਹਾ।
ਜੀ
ਅਸੀਂ ਸ- ਤ- ਨਗਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੀ ਸੇਵਾ 'ਚ ਇਸੇ ਤਰ੍ਹਾਂ ਦਿਨ ਰਾਤ ਹਾਜ਼ਰ ਹਾਂ, ਜਿੱਥੇ ਸਾਨੂੰ ਤੁਸੀਂ ਵਰਤਣਾ ਸਾਨੂੰ ਵਰਤ ਸਕਦੇ ਹੋ। ਅਸੀਂ ਨਗਰ ਦੇ ਨਾਲ ਹਾਂ, ਇਸ ਨਗਰ ਦੇ ਕੋਹੜ ਵਾਸਤੇ ਸਾਰਾ ਨਗਰ ਨਾਲ ਹੈ ਜੀ। ਸਾਡੀ ਤੇ ਇਹੋ ਉਮੀਦ ਆ, ਬੇਨਤੀ ਆ ਵੀ ਜਿਹੜਾ ਮੇ ਭੈਣ ਭਰਾ ਕੋਈ ਮਾੜਾ ਕਰਮ ਕਰਦਾ ਹੈ, ਇੱਕ ਬੜੀ ਖੁਸ਼ੀ ਵਾਲੀ ਗੱਲ ਹੈ ਜੀ। ਸਾਰੇ ਨਗਰ ਦੇ ਸਾਹਮਣੇ ਕਹਿਣਾ ਚਾਹੁੰਦਾ ਕਿ ਸਾਡਾ ਭਰਾ ਹੀ ਆ ਉਹ ਤੇ ਕੋਈ ਮਾੜਾ ਕਰਮ ਕਰਦਾ ਸੀਗਾ, ਹਾਂਜੀ, ਤੇ ਚਲੋ ਜੇ ਅਸੀਂ ਉਪਰਾਲਾ ਕੀਤਾ, ਉਸ ਉਪਰਾਲੇ ਸਦਕਾ ਅੱਜ ਉਹ ਬੰਦਾ ਆਪਣੀ ਡਿਊਟੀ ਚਲ ਗਿਆ ਤੇ ਇਸ ਚੀਜ਼ ਦੀ ਸਾਨੂੰ ਬੜੀ ਖੁਸ਼ੀ ਆ।
ਜੀ ਜੀ ਚਲੋ ਹੂੰ
ਜੇ ਉਹ ਚਲ ਗਿਆ ਹੈ, ਉੱਥੇ ਰਵੇ ਤੇ ਉਹਦੀ ਸ਼ਾਬਾਸ਼ ਆ। ਇਹ ਖੁਸ਼ੀ ਵਾਲੀ ਗੱਲ ਹੋਈ ਸਾਡੇ ਨਗਰ ਵਾਸਤੇ ਜੇ ਕੋਈ ਬੱਚਾ ਆਪਣੀ ਡਿਊਟੀ ਜਾਂਦਾ ਤੇ ਤੇ ਨਹੀਂ ਤੇ ਵੇਖੋ ਮਾੜੇ ਕਰਮ ਨਸ਼ੇ ਵਿੱਚ ਦਲਦਲ ਚ ਆਣ ਕੇ ਬੜੇ ਬੜੇ ਨੌਕਰੀਆਂ ਵਾਲੇ ਬੰਦੇ ਇਸ ਚੀਜ਼ 'ਚ ਫਸ ਗਏ ਨੇ।
ਜੀ ਜੀ ਨੌਕਰੀਆਂ ਵਾਲੇ ਬੰਦੇ, ਹਾਂ
ਤੇ ਅਸੀਂ ਚਾਹੁੰਦੇ ਹਾਂ ਵੀ ਇਹ ਦਲਦਲ ਚੋਂ ਨਿਕਲਿਆ ਜਾਵੇ, ਜਿਹੜਾ ਵੀ ਕੋਈ ਮਾੜਾ ਕੰਮ ਕਰਦਾ ਉਹਨੂੰ ਇਸ ਚੀਜ਼ ਤੋਂ ਬਚਣਾ ਚਾਹੀਦਾ ਤੇ ਨਗਰ ਦੇ ਨਾਲ ਸਾਥ ਦੇਣਾ ਚਾਹੀਦਾ।
ਅੱਛਾ ਅੰਕਲ ਜੀ, ਕੀ ਕਹਿਣਾ ਚਾਹੋਗੇ ਅੱਜ ਪਿੰਡ ਦੇ ਵਿੱਚ ਤੁਹਾਡੇ ਪੋਸਟਰ ਵਗੈਰਾ ਲੱਗੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਫਤਿਹ ਜੀ।
ਮੈਂ Fastway ਚੈਨਲ ਦਾ ਬਹੁਤ ਧੰਨਵਾਦ ਹਾਂ ਜਿਨ੍ਹਾਂ ਸਾਡੇ ਪਿੰਡ ਆਣ ਕੇ ਇਸ ਨਸ਼ੇ ਬਾਰੇ ਸਾਡਾ ਸਹਿਯੋਗ ਦਿੱਤਾ।
Thank you sir.
ਦੂਸਰੀ ਬੇਨਤੀ ਹੈ ਵੀ ਅਸੀਂ ਸਾਰਾ ਪਿੰਡ ਇਕੱਠਾ ਹੋਇਆ ਤੇ ਅਮ, ਇਕੱਠਾ ਹੋ ਕੇ ਪ੍ਰਣ ਕੀਤਾ ਵੀ ਜਿਹੜਾ ਨਸ਼ਿਆਂ ਦਾ ਮਾੜਾ ਕਰਮ ਕਰਦੇ ਨੇ ਹੋ ਰਿਹਾ ਸਾਡੇ ਪਿੰਡ 'ਚ, ਇਹ ਨਹੀਂ ਹੋਣਾ ਚਾਹੀਦਾ। ਤੇ ਸਾਨੂੰ ਬਜ਼ੁਰਗਾਂ ਨੇ, ਮਾਤਾਵਾਂ ਨੇ, ਸਾਡੀਆਂ ਭੈਣਾਂ ਨੇ ਇਹੋ ਹੀ ਬੇਨਤੀ ਕੀਤੀ ਵੀ ਸਾਰੇ ਕੰਮ ਛੱਡੋ ਤੇ ਇਹ ਨਸ਼ਿਆਂ ਬਾਰੇ ਗੱਲ ਕਰੋ। ਤੇ ਅਹਾਂ ਮਤਲਬ ਉਸ ਮੁਤਾਬਕ ਉਸ ਦਿਨ ਮੀਟਿੰਗ ਕੀਤੀ।
ਜੀ
ਫਿਰ ਪਿੰਡ 'ਚ ਅਸੀਂ ਜਾ ਕੇ ਲੋਕਾਂ ਨੂੰ ਸੰਦੇਸ਼ ਵੀ ਦਿੱਤਾ ਵੀ ਮੇਰੇ ਵੀਰ, ਜਿਹੜੇ ਤੁਸੀਂ ਕੋਈ ਵੇਚਦਾ ਤੇ ਗਾਂਹ ਤੋਂ ਨਾ ਵੇਚੇ। ਚਲੋ ਕੁਛ ਫਰਕ ਪਿਆ। ਫਿਰ ਅਸੀਂ ਉੱਦਣ ਸਾਡੀ ਮੀਟਿੰਗ ਦੇ ਵਿੱਚ ਕੁਝ ਸੱਜਣਾਂ ਨੇ ਸੁਝਾਅ ਦਿੱਤੇ ਵੀ ਪੋਸਟਰ ਵੀ ਲਾਏ ਜਾਣ, ਤੇ ਅੱਜ ਅਸੀਂ ਪੋਸਟਰ ਵੀ ਲਾ ਰਹੇ ਹਾਂ ਨਾਲ ਦੀ ਨਾਲ। ਤੇ ਪੋਸਟਰਾਂ ਦਾ ਮਤਲਬ ਇਹੋ ਹੀ ਹੈ ਵੀ ਜੋ ਬਾਹਰੋਂ ਅਨਸਰ ਜਿਹੜਾ ਹੁੰਦਾ ਤਾਂ ਪੋਸਟਰ ਵੇਖ ਕੇ ਤੁਰ ਜੇ।
ਜੀ।
ਜੇਕਰ ਉਹ ਨਹੀਂ ਜਾਂਦਾ, ਫਿਰ ਅਸੀਂ ਉੱਥੇ ਨੂੰ ਜਾਵਾਂਗੇ ਤੇ ਉਂਗਲੀ ਕਰਾਂਗੇ ਪੋਸਟਰ ਵੱਲ ਵੀ ਆਹ ਨਹੀਂ ਤੇਰੇ ਕੋਲ ਪੜਿਆ ਗਿਆ।
ਜੀ।
ਫਿਰ ਉਹਦੇ ਨਾਲ ਅਸੀਂ ਕੋਈ ਦੋ ਗੱਲਾਂ ਵੱਧ ਘੱਟ ਵੀ ਸਾਡੇ ਕੋਲ ਹੋ ਸਕਦੀਆਂ, ਕਿਉਂਕਿ ਅਸੀਂ ਸੱਚੇ ਰਹਿਣਾ ਚਾਹੁੰਦੇ ਹਾਂ।
ਜੀ।
ਸਮੁੱਚੀ ਪੰਚਾਇਤ, ਸਾਰਾ ਪਿੰਡ ਸਾਨੂੰ ਇਹ ਨਹੀਂ ਕਹੇਗਾ ਵੀ ਤੁਸੀਂ ਵੀ ਇਹ ਇਹਨੂੰ ਗਲਤ ਗੱਲ ਕਿਉਂ ਆਖੀ ਹੈ।
ਜੀ।
ਆਪਣੇ ਆਪ ਨੂੰ ਅਸੀਂ ਸੱਚਾਈ ਦਾ ਸੱਚਾਈ ਪੇਸ਼ ਕਰਨੀ ਹੈ। ਔਰ ਬਾਕੀ ਉਦੋਂ ਦਾ ਫਰਕ ਪਿਆ ਵਾ ਤੇ ਹੋਰ ਪੈ ਰਿਹਾ ਵਾ, ਤੇ ਮੈਨ- ਸਾਨੂੰ ਤੇ ਬਹੁਤ ਵਧੀਆ ਲੱਗਾ।
ਜੀ।
ਸਾਨੂੰ ਸਹਿਯੋਗ ਵੀ ਪਿੰਡ ਦੇ ਵਿੱਚੋਂ ਪੂਰਾ ਮਿਲਿਆ ਵਾ ਤੇ ਬੀਬੀਆਂ ਭੈਣਾਂ ਵੀ ਕਹਿ ਰਹੀਆਂ ਨੇ ਚ- ਮਤਲਬ ਵੀ ਚੰਗਾ ਕੰਮ ਕਰਨ ਦੇ ਕਰਨਾ ਤੇ ਕਰ ਵੀ ਰਹੇ ਆ, ਤੇ ਸਾਨੂੰ ਲੱਗਦਾ ਵੀ ਵੀ ਫਾਇਦਾ ਸਾਨੂੰ ਹੋਏਗਾ ਇਸ ਕੰਮ ਨਸ਼ਿਆਂ ਬਾਰੇ ਤੇ ਖਾਤਮਾ ਹੋ ਜਾਣਾ। ਤੇ ਬਾਕੀ ਸਾਰਾ ਜਿਹੜਾ ਪ- ਸਾਡਾ ਜਿਹੜਾ ਪਿੰਡ ਦੀ ਸਾਡੀ ਪਹਿਲੀ ਮੰਗ ਇਹ ਹੈ। ਬਾਕੀ ਜਦੋਂ ਇਲੈਕਸ਼ਨ 'ਚ ਘਰ ਘਰ ਜਾਂਦੇ ਆ, ਜਾਂਦੇ ਰਹੇ ਆ ਪੰਚਾਇਤੀ, ਉਹਨਾਂ ਦੀ ਵੀ ਇਹੋ ਹੀ ਬੇਨਤੀ ਹੈ ਵੀ ਚਲੋ ਬਾਕੀ ਗੱਲਾਂ ਤੇ ਛੱਡਿਓ, ਜਦੋਂ ਜੇ ਤੁਸੀਂ ਬਣ ਗਏ ਤੇ ਨਸ਼ੇ ਦਾ ਕੋਹੜ ਕੱਢਿਓ। ਤੇ ਅਸੀਂ ਸਾਡੀ ਪੂਰੀ ਫੁੱਲ ਕੋਸ਼ਿਸ਼ ਇਸੇ ਕੰਮ ਤੇ ਚੱਲ ਰਹੀ ਹੈ। ਬਹੁਤ ਬਹੁਤ ਧੰਨਵਾਦ।
ਠੀਕ ਹੈ, ਧੰਨਵਾਦ। ਸਤਿ ਸ੍ਰੀ ਅਕਾਲ। ਅੱਛਾ ਜੀ, ਮੈਂ ਸੀਨੀਅਰ ਰਿਪੋਰਟਰ ਓਂਕਾਰ ਸਿੰਘ, ਕੈਮਰਾਮੈਨ ਮਲਕੀਤ ਸਿੰਘ ਮੰਮਨ ਦੇ ਨਾਲ। ਧੰਨਵਾਦ ਜੀ।